ਸਤਿਗੁਰ ਜੀ ਸਾਨੂੰ ਦਿਓ ਲੋੜੀਆਂ, ਮੇਰੇ ਸਤਿਗੁਰ ਜੀ ਸਾਨੂੰ ਦਿਓ ਲੋੜੀਆਂ,
ਮੇਰੇ ਸਤਿਗੁਰ ਜੀ ਸਾਨੂੰ ਦਿਓ ਲੋੜੀਆਂ, ਮੇਰੇ ਸਤਿਗੁਰ ਜੀ ਸਾਨੂੰ ਦਿਓ ਲੋੜੀਆਂ,
ਮੇਰੇ ਸਤਿਗੁਰ ਜੀ ਸਾਨੂੰ ਦਿਓ ਲੋੜੀਆਂ, ਮੇਰੇ ਸਤਿਗੁਰ ਜੀ ਸਾਨੂੰ ਦਿਓ ਲੋੜੀਆਂ,
ਮੇਰੇ ਸਤਿਗੁਰ ਜੀ ਸਾਨੂੰ ਦਿਓ ਲੋੜੀਆਂ, ਮੇਰੇ ਸਤਿਗੁਰ ਜੀ ਸਾਨੂੰ ਦਿਓ ਲੋੜੀਆਂ।
ਸਬਰਾਂ ਦੇ ਵਾਲੀਆਂ ਦਿਓ ਮੂੰਗ ਫਲੀਆਂ,
ਸਬਰਾਂ ਦੇ ਵਾਲੀਆਂ ਦਿਓ ਮੂੰਗ ਫਲੀਆਂ,
ਵਿੱਚ ਹੋਣ ਮੁਸਕਾਨਾਂ, ਵਿੱਚ ਹੋਣ ਮੁਸਕਾਨਾਂ ਦੀਆਂ ਰਿਓੜੀਆਂ ਰਲੀਆਂ,
ਹੋਣ ਮੁਸਕਾਨਾਂ ਦੀਆਂ ਰਿਓੜੀਆਂ ਰਲੀਆਂ,
ਆਉਣ ਨਾ ਜ਼ਬਾਨ ਉੱਤੇ ਗੱਲਾਂ ਸਾਡੇ ਕੌੜੀਆਂ,
ਆਉਣ ਨਾ ਜ਼ਬਾਨ ਉੱਤੇ ਗੱਲਾਂ ਸਾਡੇ ਕੌੜੀਆਂ,
ਆਉਣ ਨਾ
ਜ਼ਬਾਨ ਉੱਤੇ ਗੱਲਾਂ ਸਾਡੇ ਕੌੜੀਆਂ, ਆਉਣ ਨਾ ਜ਼ਬਾਨ ਉੱਤੇ ਗੱਲਾਂ ਸਾਡੇ ਕੌੜੀਆਂ।
ਮੇਰੇ ਸਤਿਗੁਰ ਜੀਓ ਸਾਨੂੰ ਦਿਓ ਲੋੜ,
ਮੇਰੇ ਸਤਿਗੁਰ ਜੀਓ ਸਾਨੂੰ ਦਿਓ ਲੋੜੀਆਂ, ਮੇਰੇ ਸਤਿਗੁਰ ਜੀਓ ਸਾਨੂੰ ਦਿਓ ਲੋੜੀਆਂ, ਮੇਰੇ ਸਤਿਗੁਰ ਜੀਓ ਸਾਨੂੰ ਦਿਓ ਲੋੜੀਆਂ।
ਸਾਰੇ ਇਕੱਠੇ ਹੋ ਜਾਂਦੇ ਐ, ਥੋੜਾ ਬਹੁਤ ਛਕ ਛਕਾ ਲਿਆ, ਹੱਸ ਖੇਡ ਲਿਆ, ਚਾਹੇ ਦੀਵਾਲੀ ਚਾਹੇ ਲੋਹੜੀ, ਤੇ ਇਹ ਇੱਕ ਬਹਾਨਾ ਹੀ ਹੁੰਦਾ ਹੈ, ਰਿਸ਼ਤੇਦਾਰ, ਪਰਿਵਾਰ, ਇਲਾਕਾ ਇਕੱਠੇ ਹੁੰਦੇ ਆ ਸਾਰੇ, ਤੇ ਆਪਣਾ ਤੇ ਪਰਿਵਾਰ ਵੀ ਇਹੋ ਹੀ ਹੈ, ਆਪਾਂ ਸਾਰੇ ਰਲ ਮਿਲ ਕੇ ਵੱਡਾ ਆਪਣਾ ਪਰਿਵਾਰ ਹੈ। ਤੇ ਇਸ ਵਾਰ ਗੁਰੂ ਸਾਹਿਬ ਦੀ ਮਿਹਰ ਨਾਲ ਅਰਸ਼ਦੀਪ ਸਿੰਘ ਦੇ ਘਰ ਬੇਟੇ ਦਾ ਜਨਮ ਹੋਇਆ ਪਿਛਲੇ ਸਾਲ, ਤੇ ਦਿਲਸ਼ਾਨ ਸਿੰਘ ਉਹਦਾ ਨਾਂ ਰੱਖਿਆ। ਬੜਾ ਪਿਆਰਾ ਬੱਚਾ, ਗੁਰੂ ਸਾਹਿਬ ਦੀ ਕਿਰਪਾ ਨਾਲ ਇਸ ਸਾਲ ਵਿੱਚ ਬੇਟਾ ਆਇਆ। ਤੇ ਭਾਈ ਸੁਰਿੰਦਰ ਸਿੰਘ ਜੀ ਦੇ ਬੇਟੀ ਆਈ ਹੈ ਜਿੰਦ ਕੌਰ, ਤੇ ਇਹ ਬੱਚੇ ਤੇ ਅੰਮ੍ਰਿਤ ਦੇ ਬੇਟਾ ਅਬੀਰ ਸਿੰਘ, ਉਹਦਾ ਪੂਰਾ ਨਾਂ ਕੀ ਸੀ? ਅਬੀਰਜੀਤ, ਅਬੀਰਜੀਤ ਸਿੰਘ। ਤਿੰਨ ਬੱਚੇ ਆਏ ਤੇ ਸੁੱਖ ਨਾਲ ਐਤਕੀ ਚਾਰ ਬੱਚੇ ਹੁਣ ਹੋਣ ਵਾਲੇ ਆ, ਅਗਲੇ ਸਾਲ ਹੋ ਜਾਣਗੇ। ਚਾਰ ਦੇ ਨਿਆਣੇ ਹੋਣ ਵਾਲੇ ਆ। ਚਾਰ ਦੇ ਤਾਂ ਮੈਨੂੰ ਪਤਾ, ਹੋ ਸਕਦਾ ਦੋ ਚਾਰ ਹੋਰ ਵੀ ਹੋਣ। ਕਿੰਨੇ ਬੱਚੇ ਅਗਲੇ ਸਾਲ ਤੱਕ ਹੋਰ ਰਲ ਜਾਣੇ ਆ। ਇਹਦੇ ਲੱਭੂ ਦੇ ਬੱਚਾ ਹੋਣ ਵਾਲਾ ਹੈ, ਜੋੜੀ ਵਾਲੇ ਦੇ, ਤੇ ਆਪਣੇ ਸਿਮਰ ਦੇ ਵੀ ਕਿੰਨੇ ਸਾਲਾਂ ਬਾਅਦ, ਤੇ ਰਮਨਦੀਪ ਦੇ ਵੀ ਮਹਾਰਾਜ ਦੀ ਕਿਰਪਾ।
ਸਭਨਾਂ ਦੇ ਰਹਿਣ ਪਰਿਵਾਰ ਦਾਤਾ ਹੱਸਦੇ, ਸਭਨਾਂ ਦੇ ਰਹਿਣ ਪਰਿਵਾਰ ਦਾਤਾ ਹੱਸਦੇ, ਰਵੇ ਸੁੱਖ ਸਾਂਦ ਸਾਰੇ ਹੋਣ ਰੰਗੀ ਵਸਦੇ, ਰਵੇ ਸੁੱਖ ਸਾਂਦ ਸਾਰੇ ਹੋਣ ਰੰਗੀ ਵਸਦੇ, ਰਵੇ ਸੁੱਖ ਸਾਂਦ ਸਾਰੇ ਹੋਣ ਰੰਗੀ ਵਸਦੇ, ਰਵੇ ਸੁੱਖ ਸਾਂਦ ਸਾਰੇ ਹੋਣ ਰੰਗੀ ਵਸਦੇ। ਭਾਵੇਂ ਤੂੰ ਜਪੀਏ ਤੇਰਾ ਨਾਮ ਆਪ ਜਪਾਵੇਂ ਤੂੰ, ਜਪੀਏ ਤੇਰਾ ਨਾਮ ਆਪ ਜਪਾਵੇਂ ਤੂੰ, ਜਪੀਏ ਤੇਰਾ ਨਾਮ ਆਪ ਜਪਾਵੇਂ ਤੂੰ, ਜਪੀਏ ਤੇਰਾ ਨਾਮ, ਜਪੀਏ ਆਪ ਜਪਾਵੇਂ ਉਹਦੀ
ਨਾਲ ਨਾਲ। ਤੇ ਮੈਂ ਸੋਚਦਾ ਸਾਰਿਆਂ ਨੂੰ ਕੰਮ ਮਿਲੇ। ਹੁਣ ਆਪਣਾ ਸ਼ੁਰੂ ਹੁਣ ਹੋਇਆ ਨਹੀਂ ਤੇ ਮੈਂ ਆਉਂਦੇ ਸਾਲ ਤੱਕ ਸਾਰਿਆਂ ਦਾ ਮੇਰੇ ਮਨ 'ਚ ਇਹ ਹੈ ਵੀ ਸਾਰੇ ਥੋੜ੍ਹੇ ਥੋੜ੍ਹੇ ਕਾਰੋਬਾਰਾਂ 'ਚ ਪੈ ਜਾਣ, ਸਾਰਿਆਂ ਨੂੰ ਥੋੜ੍ਹਾ ਜਿਹਾ ਹੈਲਪ ਫਾਈਨੈਂਸ਼ਲੀ ਪੈਸੇ ਵੱਲੋਂ ਸਾਡਾ ਕੋਈ ਬੰਦਾ ਔਖਾ ਨਾ ਹੋਵੇ, ਉਹਦੇ ਲਈ ਅਸੀਂ ਥੋੜ੍ਹਾ ਜਿਹਾ ਹੋਰ ਅੱਗੇ ਅੱਗੇ ਕੋਸ਼ਿਸ਼ ਕਰ ਰਹੇ ਹਾਂ ਵੀ ਹੋਰ ਇਹਨੂੰ ਕੰਮਕਾਰ ਨੂੰ ਨਾਲ ਐਡ ਕਰੀਏ। ਬਾਕੀ ਚਲੋ ਦੀਵਾਨ ਵੀ ਪਿਛਲੇ ਸਾਲ ਹੁਣ ਆਪਾਂ ਕੀਰਤਨ ਕਰਦੇ ਸੀ, ਆਪਾਂ ਇੱਦਾਂ ਹੀ ਕਰੀਦਾ ਸੀ ਕੀਰਤਨ ਹਰ ਐਤਵਾਰ ਦੇ ਐਤਵਾਰ ਦਸ, ਵੀਹ, ਪੰਜਾਹ, ਦੋ ਸੌ, ਪੰਜ ਸੌ ਜਿੰਨੇ ਆ ਗਏ। ਹੁਣ ਆਹੀ ਕੀਰਤਨ ਸੁਣਨ ਵਾਸਤੇ ਵੇਖੋ ਪੰਜਾਹ ਪੰਜਾਹ ਹਜ਼ਾਰ ਬੰਦਾ ਇਕੱਠਾ ਵੀ ਹੁੰਦਾ। ਫਿਰ ਲੱਖਾਂ ਲੱਖਾਂ ਰੁਪਈਆ ਸੰਗਤਾਂ ਖਰਚਾ ਵੀ ਕਰਦੀਆਂ ਨੇ, ਕਿੰਨਾ ਖਰਚਾ ਕਰਕੇ ਕਿੰਨਾ ਪ੍ਰਬੰਧ ਕਰਕੇ ਫਿਰ ਤਿੰਨ ਦੀਵਾਨ ਲੱਗਦੇ ਐ, ਕਿੱਡੇ ਕਿੱਡੇ ਪੰਡਾਲ ਸਜਦੇ ਐ, ਕਿੱਡਾ ਪ੍ਰਬੰਧ ਕਰਨਾ ਪੈਂਦਾ ਹੈ। ਸੋ ਵਿਦੇਸ਼ਾਂ ਚੋਂ ਇੰਨੇ ਕੁ ਮਤਲਬ ਇੱਕ ਸਾਲ ਦੀ ਬੁੱਕ ਕੀਤੇ ਦੀਵਾਨ, ਅਗਲੇ ਸਾਲ ਦੀਆਂ ਇਹਨਾਂ ਡੇਟ ਇਹਨਾਂ ਦਿਨਾਂ ਦੀਆਂ ਵੀ ਤਰੀਕਾਂ ਦਿੱਤੀਆਂ, ਸਾਰਾ ਸਾਲ ਕਦੇ ਕਿਤੇ ਕਦੇ ਕਿਤੇ ਕਦੇ ਕਿਤੇ।
ਚਲੋ ਇਹ ਤੇ ਹੈ ਹੀ ਹੈ ਸੇਵਾ ਸਾਡੀ ਸਾਰਿਆਂ ਦੀ, ਪਰ ਆਪਾਂ ਸੋਚਦੇ ਹਾਂ ਵੀ ਕੰਮਕਾਰ ਵੀ ਹੋਰ ਵੀ ਵਧਣ ਸਾਰਿਆਂ ਦਾ, ਇਹਦੇ ਨਾਲ ਸੌਖੇ ਹੋ ਜਾਣ ਸਾਰੇ, ਕਿਸੇ ਗੱਲ ਦੀ ਤੋਟ ਨਾ ਆਵੇ, ਨਾ ਕਦੇ ਆਈ ਹੈ ਤੇ ਨਾ ਅੱਗੇ ਆਵੇ, ਸਾਰੇ ਕੰਮਕਾਰ ਸੋਹਣੇ ਚੱਲਦੇ ਰਹਿਣ। ਸੋ ਇਸ ਕਰਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਸਾਰੇ ਕੰਮ ਹੋ ਰਹੇ ਹੈ ਤੇ ਬਾਕੀ ਵੀ ਹੋ ਜਾਣੇ ਆ ਹੌਲੀ ਹੌਲੀ, ਕੰਮ ਹੌਲੀ ਹੌਲੀ ਵੱਧਦਾ ਜਾਏਗਾ। ਪਰਿਵਾਰਾਂ ਨੂੰ ਵੀ ਥੋੜ੍ਹਾ ਥੋੜ੍ਹਾ ਕੰਮ ਮਿਲ ਜਾਏ। ਮੇਰੇ ਮਨ 'ਚ ਇਹ ਵੀ ਹੈ ਵੀ ਸਾਡੇ ਸਿੰਘ ਤੇ ਕੰਮ ਕਰਦੇ ਹੀ ਆ, ਉਹਨਾਂ ਦੀਆਂ ਬੀਬੀਆਂ ਘਰਾਂ ਵਾਲੀਆਂ ਵੀ ਕੰਮ ਕਰਨ। ਛੇ ਮਹੀਨਿਆਂ 'ਚ, ਸਾਲ 'ਚ ਇੱਦਾਂ ਦੇ ਕੰਮ ਸ਼ੁਰੂ ਕਰੀਏ ਵੀ ਬੀਬੀਆਂ ਵੀ ਨਾਲ ਜਿਹੜੀਆਂ ਨੇ ਉਹ ਵੀ ਕੋਈ ਨਾ ਕੋਈ ਕੰਮ ਕਰਨ ਲੱਗ ਜਾਣ। ਦੋਵੇਂ ਜੀ ਇਕੱਠੇ ਆ ਜਾਣ, ਅੱਠ ਸੱਤ ਅੱਠ ਘੰਟੇ ਲਾ ਕੇ ਇਕੱਠੇ ਚਲੇ ਜਾਣ। ਉਹਦੇ 'ਚ ਕਈ ਕਾਰੋਬਾਰ ਹੋ ਸਕਦੇ ਥੋੜ੍ਹੇ ਥੋੜ੍ਹੇ ਨਾਲ ਨਾਲ, ਪਰ ਇਹ ਆਪਾਂ ਆਉਣ ਵਾਲੇ ਸਮੇਂ 'ਚ ਥੋੜ੍ਹਾ ਥੋੜ੍ਹਾ ਕੁਛ ਨਾ ਕੁਛ ਪਲਾਨ ਕਰਦੇ ਰਹਾਂਗੇ। ਤੇ ਬਾਕੀ ਜਿਹੜਾ ਜਿੰਨਾ ਕਰ ਰਹੇ ਆ ਪਿਆਰ ਨਾਲ ਸਾਰੇ ਰਲ ਮਿਲ ਕੇ ਸੇਵਾ ਕਰਦੇ ਰਹੀਏ। ਤੇ ਜਦੋਂ ਆਪਾਂ ਮਨੋਂ ਲੱਗੇ ਰਹਿੰਦੇ ਆ ਕਿਸੇ ਗੱਲ ਦੀ, ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਮੱਥਾ ਟੇਕਣਾ, ਉੱਥੇ ਆ ਕੇ ਝੁਕਣਾ, ਉੱਥੇ ਰੋਸਾ ਨਹੀਂ ਹੋਣਾ ਚਾਹੀਦਾ।